ਨਸ਼ੇ ਤੋਂ ਬਾਅਦ ਇੱਕ ਜਿਹੜੀ ਹੈ ਏਡਸ ਦੀ ਜਿਹੜੀ ਬਿਮਾਰੀ ਹੈ, ਉਹ ਲਗਾਤਾਰ ਸਮਾਜ ਦੇ ਵਿੱਚ ਵਧਦੀ ਜਾ ਰਹੀ ਹੈ, ਜਿਹਦੀ ਰੋਕਥਾਮ ਵਾਸਤੇ ਲਗਾਤਾਰ ਸਰਕਾਰਾਂ ਕੋਸ਼ਿਸ਼ ਵੀ ਕਰਦੀਆਂ ਪਈਆਂ। ਉਹਦੇ ਭਾਵ ਤੇ ਜਿਹੜੇ ਆ ਹਸਪੀਟਲ ਵਿੱਚ ਵੀ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਜਾਂਦੇ ਨੇ। ਅੱਜ ਇੱਕ ਸੈਮੀਨਾਰ ਵੀ ਲਗਾਇਆ ਜਾ ਰਿਹਾ ਤਾਂ ਕਿ ਲੋਕਾਂ ਨੂੰ ਜਿਹੜਾ ਜਾਗਰੂਕ
ਇਹ ਪ- ਅਸੀਂ ਵਾਅਦਾ ਵੀ ਕੀਤਾ ਸੀ ਜਦੋਂ ਵੋਟਾਂ ਵੇਲੇ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲ੍ਹੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ 'ਚ ਮੀਲ ਪੱਥਰ ਸਾਬਤ ਹੋ ਰਹੇ ਨੇ। ਇਹ ਸਭ ਮੁਮਕਿਨ ਹੋ ਪਾਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ। ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਹੀ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਹੋ ਸਕਣ, ਇਸੇ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੀਹ ਹੋਰ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ,
ਮੈਂ ਇੱਕ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ, ਪਰ ਨਾਲ ਨਾਲ ਉਨੱਤੀ ਜਗ੍ਹਾ ਤੇ ਹੋਰ ਉਦਘਾਟਨ ਹੋ ਗਿਆ, ਜਾਣੀ ਕਿ ਅੱਜ ਤੀਹ ਆਮ ਆਦਮੀ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੁ- ਖੁੱਲ੍ਹ ਗਏ ਨੇ।
ਜਿਸ ਦੇ ਨਾਲ ਹੁਣ ਕੁੱਲ ਅੱਠ ਸੌ ਬਹੱਤਰ ਕਲੀਨਿਕ ਲੋਕਾਂ ਨੂੰ ਮੁਫਤ ਸੇਵਾਵਾਂ ਦੇ ਰਹੇ ਨੇ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਮੁਫਤ ਸਹੂਲਤ ਦਿੱਤੀ ਜਾ ਰਹੀ ਹੈ ਤੇ ਇਹਨਾਂ 'ਚ ਹੁਣ ਤੱਕ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਨੇ।
ਕੀਤਾ ਜਾ ਸਕੇ ਵੀ ਏਡਸ ਜਿਹੜੀ ਹੈ ਉਹਨਾਂ ਦੇ ਜੀਵਨ ਵਿੱਚ ਕਿੰਨੀ ਕੁ ਖਤਰਨਾਕ ਹੈਗੀ ਹੈ। ਪਰਿਵਾਰ ਦੇ ਪਰਿਵਾਰ ਹੀ ਜਿਹੜੇ ਆ ਉਹ ਇਸ ਦੇ ਵਿੱਚ ਜਿਹੜੇ ਆ ਜਦੋਂ ਪੀੜਿਤ ਹੋ ਜਾਂਦੇ ਹਨ ਤੇ ਉਹਦਾ ਮੁਕਾਬਲਾ ਕਰਨਾ ਵੀ ਅਸਮਰਥ ਜਿਹੜੇ ਦਿਖਾਈ ਦਿੰਦੇ ਆ, ਜਿਸ ਕਰਕੇ ਡਾਕਟਰ ਲੋਕ ਤੇ ਜਿਹੜੇ ਵੀ ਕਹਿ ਸਕਦੇ ਕੈਂਪ ਦੇ ਵਿੱਚ ਜਿਹੜੇ ਇਹਦੇ ਜਾਣੂ ਹੁੰਦੇ ਆ, ਉਹ ਇੱਥੇ ਜਿਹੜੇ ਪਹੁੰਚੇ ਦਿਖਾਈ ਦੇ ਰਹੇ ਤੇ ਲੋਕਾਂ ਨੂੰ ਸਮਝਾਉਂਦੇ ਆ ਵੀ ਇਸ ਤੋਂ ਕਿਵੇਂ ਬਚਿਆ ਜਾ ਸਕਦਾ, ਕਿਹੜੀਆਂ ਚੀਜ਼ਾਂ ਤੋਂ ਜਿਹੜਾ ਵੀ ਇਗਨੋਰ ਕਰਨਾ ਪਏਗਾ, ਕਿਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਜਿਸ ਕਰਕੇ ਇਹ ਜਿਹੜੀ ਏਡਸ ਵਰਗੀ ਬਿਮਾਰੀ ਜਿਹੜੀ ਆ ਉਹ ਸਮਾਜ ਦੇ ਵਿੱਚ ਨਾ ਫੈਲੇ ਤੇ ਇਹਦਾ ਸ਼ਿਕਾਰ ਜਿਹੜੇ ਆਮ ਲੋਕ ਨਾ ਹੋਣ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਏਡਸ ਵਾਸਤੇ ਤੁਸੀਂ ਇੱਥੇ ਸੈਮੀਨਾਰ ਲਗਾ ਰਹੇ ਹੋ, ਕੀ ਮਕਸਦ ਹੈ?
ਅ, Punjab State AIDS Control Society ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਤੇ ਸਿਵਲ ਮਾਨਯੋਗ ਸਿਵਲ ਸਰਜਨ ਦੀ ਅਗਵਾਈ ਹੇਠ ਅ, ਅੱਜ ਜ਼ਿਲ੍ਹਾ Firozpur ਵਿੱਚ ਵਰਲਡ ਏਡਜ਼ ਡੇ ਨੂੰ ਆਬਜ਼ਰਵ ਕੀਤਾ ਜਾ ਰਿਹਾ, ਜਿਹਦਾ ਮੁੱਖ ਮਕਸਦ ਹੈਗਾ ਲੋਕਾਂ ਨੂੰ ਐਚ I ਵੀ ਪ੍ਰਤੀ ਜਾਗਰੂਕ ਕਰਨਾ, ਤਾਂ ਜੋ ਅ, ਇਸ ਬਿਮਾਰੀ ਪ੍ਰਤੀ ਜਾਗਰੂਕ ਹੋ ਕੇ, ਕਿਉਂਕਿ ਇਸ ਬਿਮਾਰੀ ਪ੍ਰਤੀ ਜਾਗਰੂਕ ਹੋ ਕੇ ਇਸ ਦਾ ਬਚਾਅ ਹੈਗਾ ਵਾ। ਤਾਂ ਸਾਡੀ ਸਾਰਿਆਂ ਦੀ ਕੋਸ਼ਿਸ਼ ਆ ਵੱਧ ਤੋਂ ਵੱਧ ਕਿ ਇਸ ਪ੍ਰਤੀ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ, ਤਾਂ ਜੋ ਇਸ ਬਿਮਾਰੀ ਤੋਂ ਅਸੀਂ ਬਚ ਸਕੀਏ।
ਸਰ, ਕਿਸ ਤਰ੍ਹਾਂ ਦੇ ਜਿਹੜੇ ਪ੍ਰੀਕੋਸ਼ਨਸ ਆ ਉਹ ਰੱਖਣੇ ਚਾਹੀਦੇ ਆ, ਕਿਉਂਕਿ ਇਹ ਜਿਹੜੀ ਚੀਜ਼ ਹੈਗੀ ਹੈ ਜੋ ਫੈਲਦੀ ਹੈ ਤਾਂ ਫਿਰ ਲਗਾਤਾਰ ਜਿਹੜੀ ਫੈਲਦੀ ਜਾਂਦੀ ਹੈ?
ਹਾਂ, ਇਹ ਇਸ ਅ, ਜੇ ਆਪਾਂ ਇਹਦੇ ਬਚਾਅ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਵੱਡਾ ਅ, ਜਿਹੜਾ ਇਹਦਾ ਬਚਾਅ ਹੈਗਾ, ਕਿਉਂਕਿ ਇਹ ਸੈਕਸ਼ੂਅਲ ਰੂਟ ਤੋਂ ਜ਼ਿਆਦਾ ਹੁੰਦੀ ਆ, ਤਾਂ ਆਪਣੇ ਸਾਥੀ ਪ੍ਰਤੀ ਸਾਨੂੰ ਵਫਾਦਾਰ ਰਹਿਣਾ ਚਾਹੀਦਾ ਹੈ, ਸਭ ਤੋਂ ਵੱਡਾ ਜਿਹੜਾ ਜ਼ਰੂਰੀ ਕਾਰਨ ਹੈਗਾ ਇਸ ਦਾ ਬਚਾਅ। ਦੂਸਰਾ, ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੂਈ ਸਿਰਿੰਜ ਨਾਲ ਬਹੁਤ ਲੜਕੇ ਨੌਜਵਾਨ ਨਸ਼ੇ ਕਰ ਰਹੇ ਹੈਗੇ ਆ, ਉਹ ਪੰਜਾਬ ਦੀ ਮੈਂ ਜੇ ਗੱਲ ਕਰਾਂ, ਐਚ I ਵੀ ਹੋਣ ਦਾ ਇੱਕ ਵੱਡਾ ਕਾਰਨ ਜਿਹੜਾ ਸੂਈ ਸਿਰਿੰਜ ਦੀ ਸਾਂਝੀ ਵਰਤੋਂ ਕਰਨਾ ਹੈਗਾ ਵਾ। ਤਾਂ ਨਸ਼ਿਆਂ ਤੋਂ ਸਾਨੂੰ ਬਚਣਾ ਚਾਹੀਦਾ ਹੈਗਾ ਵਾ, ਹਮੇਸ਼ਾ ਨਵੀਂ ਸੂਈ ਸਿਰਿੰਜ ਦੀ ਵਰਤੋਂ ਜਿਹੜੀ ਉਹ ਕਰਨੀ ਚਾਹੀਦੀ ਹੈ।
ਮੈਡਮ, ਜੇ ਗੱਲ ਕੀਤੀ ਜਾਵੇ ਖਾਸ ਤੌਰ ਤੇ ਜੇ ਜੇਲ੍ਹਾਂ ਦੇ ਅੰਦਰ ਵੀ ਹੁਣ ਜੇ ਏਡਸ ਜਿਹੜੀ ਹੈ ਉਹ ਫੈਲਦੀ ਜਾ ਰਹੀ ਹੈ, ਉਹਦਾ ਕੀ ਰੀਜ਼ਨ ਹੈ? ਕਿਉਂਕਿ ਇਹ ਦੱਸਿਆ ਜਾਂਦਾ ਵੀ ਮਤਲਬ ਕਿ ਕਈ ਰੀਜ਼ਨ ਹੈਗੇ, ਲੇਕਿਨ ਜੇਲ੍ਹ ਦੇ ਅੰਦਰ ਤਾਂ ਉਹ ਸੁਵਿਧਾ ਜਿਹੜੀ ਆ ਉਪਲਬਧ ਨਹੀਂ ਹੁੰਦੀਆਂ।
ਨਹੀਂ, ਸਾਡੀ ਉੱਥੇ ਅ, ਪੰਜਾਬ ਸਟੇਟ ਕੰਟਰੋਲ ਸੁਸਾਇਟੀ ਵੱਲੋਂ ਜੇਲ੍ਹ ਦੇ ਅੰਦਰ ਵੀ ਐਚ I we testing ਕੀਤੀ ਜਾ ਰਹੀ ਆ ਅਤੇ ਉੱਥੇ ਵੀ ਫੈਸਿਲਿਟੀਆਂ ਦੇ ਦਿੱਤੀਆਂ ਜਾ ਰਹੀਆਂ ਕਿ ਉੱਥੇ ਓ ਐਸ ਟੀ ਸੈਂਟਰ, ਮਤਲਬ ਕਿ ਉਹਨਾਂ ਨੂੰ ਮੈਡੀਸਨ ਪ੍ਰੋਵਾਈਡ ਕੀਤੀ ਜਾਂਦੀ ਆ ਅਤੇ ਹੋਰ ਬਹੁਤ ਸਾਰੀਆਂ ਫੈਸਿਲਿਟੀਆਂ ਹੈ ਕਿ ਜਿਹੜੇ ਉਹਨਾਂ ਦੇ H I V AIDS test ਕਰਵਾ ਕੇ ਆਪਾਂ ਫਿਰ ਉਹਨਾਂ ਨੂੰ ਇੱਥੇ ਲੈ ਕੇ ਆਉਂਦੇ ਹਾਂ। ਉਹਨਾਂ ਦਾ ਰਿਜ਼ਲਟ I C T C ਦੇ ਵਿੱਚ ਦਿੱਤਾ ਜਾਂਦਾ ਆ। ਜੇ ਕੋਈ ਪੋਜ਼ੀਟਿਵ ਆਉਂਦਾ ਹੈ ਤਾਂ ਉਹਨੂੰ ਏ ਆਰ ਟੀ ਦੇ ਨਾਲ ਲਿੰਕ ਕਰਵਾ ਕੇ ਏ ਆਰ ਟੀ 'ਚ ਉਹਦੀ ਮੈਡੀਸਨ ਸਟਾਰਟ ਕਰਵਾਈ ਜਾਂਦੀ ਆ।
ਇਹਦਾ ਮਗਰ ਇਹਦੇ ਪਿਛੋਕੜ ਜੇ ਗੱਲ ਕੀਤੀ ਜਾਵੇ, ਮੇਨ ਰੀਜ਼ਨ ਤਾਂ ਇਹ ਹੈ ਵੀ ਨਸ਼ੇ ਤੋਂ ਬਾਅਦ ਹੀ ਮਤਲਬ ਕਿ ਇਹ ਜਿਹੜੀ ਚੀਜ਼ ਹੈ ਫੈਲਦੀ ਹੈ, ਕਿਉਂਕਿ ਜਦੋਂ ਇੰਜੈਕਸ਼ਨ ਜਿਹੜਾ ਸਿਰਿੰਜ ਹੈ ਉਹਦੀ ਵਰਤੋਂ ਕਰਦੀ ਹੈ ਸਾਂਝੇ ਤੌਰ ਤੇ, ਉਹਦੇ ਇਹ ਇਫੈਕਟ ਹੁੰਦਾ ਜੀ।
ਹਾਂਜੀ, ਜੇ ਕੋਈ ਮਤਲਬ ਜਿਸ ਤਰ੍ਹਾਂ ਕੋਈ I D U ਆ, ਜਿਹੜੇ ਮਤਲਬ ਸਰਿੰਜਾਂ ਦੇ ਨਾਲ ਨਸ਼ਾ ਕਰਦੇ ਆ, ਜੇ ਉਹ ਕਿਸੇ ਦੀ ਇੱਕ ਤੋਂ ਜ਼ਿਆਦਾ ਸਰਿੰਜ ਯੂਜ਼ ਕਰ ਲੈਂਦੇ ਆ ਤਾਂ ਮਤਲਬ ਉਹਨਾਂ ਨੂੰ ਐਚ I ਵੀ ਹੋਣ ਦੇ ਹੰਡਰਡ ਪਰਸੈਂਟ ਚਾਂਸਿਸ ਹੁੰਦੇ ਆ ਕਿ ਸਾਨੂੰ ਨਹੀਂ ਨਾ ਪਤਾ ਹੁੰਦਾ ਕਿ ਕਿਹਨੇ ਕਿਸ ਦੀ ਸਰਿੰਜ ਯੂਜ਼ ਕੀਤੀ ਹੈ। ਅਤੇ ਇਸ ਤੋਂ ਇਲਾਵਾ ਮਤਲਬ ਕਿ ਆਈਡਜ਼ ਲਈ ਗੌਰਮੈਂਟ ਨੇ, ਪੰਜਾਬ ਸਟੇਟਸ ਕੰਟਰੋਲ ਸੁਸਾਇਟੀ ਨੇ ਟੀ ਆਈ ਪ੍ਰੋਗਰਾਮ ਚਲਾਏ ਗਏ ਆ, ਜਿਹਦੇ ਵਿੱਚ ਨੀਡਲ ਸਰਿੰਜ ਐਕਸਚੇਂਜ ਪ੍ਰੋਗਰਾਮ, ਉੱਥੇ ਨੀਡਲ ਸਰਿੰਜਸ ਜਿਹੜੀਆਂ ਫ੍ਰੀ ਪ੍ਰੋਵਾਈਡ ਕਰਵਾਈਆਂ ਜਾਂਦੀਆਂ ਹਨ।
ਸਰ, ਜੇ ਗੱਲ ਕੀਤੀ ਜਾਵੇ ਮਤਲਬ ਕਿ ਇਹ ਜਦੋਂ ਪੀੜਿਤ ਹੋ ਜਾਂਦਾ ਸ਼ਖਸ ਤੇ ਉਸ ਤੋਂ ਬਾਅਦ ਇਲਾਜ ਵਾਸਤੇ ਹੈਲਥ ਡਿਪਾਰਟਮੈਂਟ ਵੱਲੋਂ ਕੀ ਉਪਰਾਲੇ ਕੀਤੇ ਜਾਂਦੇ ਜਾਂ ਸਰਕਾਰ ਵੱਲੋਂ ਕੀ ਮਦਦ ਕੀਤੀ ਜਾਂਦੀ ਹੈ?
ਜੇ ਕਿਸੇ ਨੂੰ ਵੀ ਐਚ I ਵੀ ਬਿਮਾਰੀ ਹੋ ਜਾਂਦੀ ਹੈ ਤਾਂ ਇਸ ਤੋਂ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ, ਕਿਉਂਕਿ ਇਸ ਦਾ ਇਲਾਜ ਬਿਲਕੁਲ ਸਰਕਾਰ ਵੱਲੋਂ ਮੁਫਤ ਕੀਤਾ ਜਾਂਦਾ। ਆਪਣੇ ਨਾਲ ਡਾਕਟਰ ਆਕਾਸ਼ ਅਗਰਵਾਲ ਹੈਗੇ ਆ, ਜਿਹੜੇ ਏ ਆਰ ਟੀ ਸੈਂਟਰ ਦੇ ਸੀਨੀਅਰ ਮੈਡੀਕਲ ਆਫੀਸਰ ਹੈ, ਜਿੱਥੇ ਐਚ I ਵੀ ਪ੍ਰਭਾਵਿਤ ਲੋਕਾਂ ਦਾ ਇਲਾਜ ਜਿਹੜਾ ਮੁਫਤ ਵਿੱਚ ਸਰਕਾਰ ਵੱਲੋਂ ਕੀਤਾ ਜਾਂਦਾ ਹੈ।
ਸਰ, ਜੇ Firozpur ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਆંકੜਾ ਜਿਹੜਾ ਇੱਥੇ ਤੁਸੀਂ ਨਜ਼ਰ ਆਉਂਦਾ, ਜੇਲ੍ਹ ਦੇ ਅੰਦਰ ਗੱਲ ਕੀਤੀ ਜਾਵੇ ਜਾਂ ਤੁਹਾਡੇ ਕੋਲ ਜਿਹੜੇ ਆ- ਆਮ ਤੌਰ ਤੇ ਲੋਕ ਆਉਂਦੇ ਆ?
ਸਾਡੇ ਕੋਲ ਐਚ I ਵੀ ਪ੍ਰਭਾਵਿਤ ਲੋਕ ਕਰੀਬ ਕਰੀਬ ਸੱਤ ਹਜ਼ਾਰ ਮਰੀਜ਼ ਐਨਰੋਲ ਹੈਗੇ, ਜਿਹਦੇ ਚੋਂ ਚਾਰ ਪੰਜ ਹਜ਼ਾਰ ਰੈਗੂਲਰ ਦਵਾਈ ਲੈਣ ਆਉਂਦੇ ਨੇ ਹਰ ਮਹੀਨੇ। ਜੇਲ੍ਹ ਵਿੱਚ ਕਰੀਬ ਕਰੀਬ ਪੌਣੇ ਦੋ ਸੌ ਮਰੀਜ਼, ਕਰੀਬ ਕਰੀਬ, ਕੋਈ ਸ- ਅੰਕੜਾ ਨਹੀਂ ਹੈ ਪੱਕਾ, ਕਰੀਬ ਕਰੀਬ ਦੋ ਸੌ ਪੌਣੇ ਪੌਣੇ ਦੋ ਸੌ ਮਰੀਜ਼ ਹੋਣ।
ਸਰ, ਇਸ ਚੀਜ਼ ਬਿਮਾਰੀ ਦੇ ਨਾਲ ਕੋਈ ਡੈਥ ਵੀ ਹੋਈਆਂ, ਕਿੰਨੀਆਂ ਕੁ ਹੋਈਆਂ?
ਡੈਥ ਹੋ ਜਾਂਦੀਆਂ ਜਿਹੜੇ ਮਰੀਜ਼ ਰੈਗੂਲਰ ਦਵਾਈ ਨਹੀਂ ਖਾਂਦੇ ਜਾਂ ਜਿਨ੍ਹਾਂ ਨੂੰ ਟੀ ਬੀ ਜਾਂ ਹੋਰ ਬਿਮਾਰੀਆਂ ਹੋ ਜਾਂਦੀਆਂ, ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ।
ਸਰ, ਕਿੰਨੇ ਮਤਲਬ ਆંકੜਾ ਆਇਆ ਵੀ ਜਿਹੜਾ ਡੈਥ ਕਰੀਬਨ ਕਰੀਬਨ ਜਿਹੜੀ ਹੋਈ ਹੋਊ?
ਜਦ ਦੀ ਸੈਂਟਰ ਸ਼ੁਰੂ ਹੋਇਆ, ਕਰੀਬ ਕਰੀਬ ਚਾਰ ਪੰਜ ਨਹੀਂ ਹੈ।
ਕੋਈ ਪੇਸ਼ੈਂਟ ਨਹੀਂ ਮਿਲਿਆ।
ਸਰ, ਇਹਨਾਂ ਨੇ ਗੱਲਾਂ ਕੀਤੀਆਂ ਵੀ ਮਤਲਬ ਕਿ ਸਰਕਾਰ ਵੱਲੋਂ, ਜਿਵੇਂ ਤੁਸੀਂ ਵੀ ਕਿਹਾ ਵੀ ਪੂਰੀ ਜਿਹੜੇ ਫ੍ਰੀ ਹੈ, ਮਤਲਬ ਕਿ ਉਹ ਮੈਡੀਸਨ ਜਿਹੜੀ ਹੈ ਦਿੱਤੀ ਜਾਂਦੀ ਹੈ। ਜੇ ਇਹਨੇ ਗੱਲ ਕੀਤੀ ਹੈ ਛੂਆ ਛਾਤ ਵਰਗੀ ਬਿਮਾਰੀ ਤਾਂ ਨਹੀਂ, ਕਿਉਂਕਿ ਲੋਕ ਡਰਦੇ ਆ ਵੀ ਕਿਸੇ ਨੂੰ ਐਚ I ਵੀ ਹੋਵੇ ਤੇ ਇਹਦੇ ਤੋਂ ਪਰਾ ਹੋ ਜਾਏ, ਇਹਦੇ ਨਾਲ ਕੋਈ ਖਾਣਾ ਨਹੀਂ ਜਾਂ ਪੀਣਾ ਨਹੀਂ, ਇਸ ਤਰ੍ਹਾਂ ਦੀ ਕੋਈ?
ਨਹੀਂ ਨਹੀਂ ਨਹੀਂ,
ਹਾਂਜੀ, ਬਿਲਕੁਲ, ਇਹ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੇ ਤੁਹਾਡੇ ਮਾਧਿਅਮ ਨਾਲ ਹੀ ਕਿ ਐਚ ਆਈ ਵੀ ਬਿਮਾਰੀ ਕੋਈ ਛੂਤ-ਛਾਤ ਦੀ ਬਿਮਾਰੀ ਨਹੀਂ। ਇੱਕ ਦੂਜੇ ਨਾਲ ਗਲੇ ਮਿਲਣ ਨਾਲ, ਹੱਥ ਲਾਉਣ ਨਾਲ, ਕਿਸੇ ਦਾ ਜੂਠਾ ਖਾਣ ਨਾਲ ਐਚ ਆਈ ਵੀ ਵਾਇਰਸ ਨਹੀਂ ਫੈਲਦਾ। ਐਚ ਆਈ ਵੀ ਵਾਇਰਸ ਫੈਲਣ ਦੇ ਸਿਰਫ ਤੇ ਸਿਰਫ ਚਾਰ ਕਾਰਨ ਹੈਗੇ ਆ: ਅਸੁਰੱਖਿਅਤ ਸਰੀਰਕ ਸੰਬੰਧ ਬਣਾਉਣ ਨਾਲ, ਦੂਸ਼ਿਤ ਸੂਈ ਸਿਰਿੰਜ ਸਾਂਝੀ ਕਰਨ ਨਾਲ, ਪ੍ਰਭਾਵਿਤ ਗਰਭਵਤੀ ਮਾਂ ਤੋਂ ਉਸਦੇ ਹੋਣ ਵਾਲੇ ਬੱਚੇ ਨੂੰ ਅਤੇ ਦੂਸ਼ਿਤ ਖੂਨ ਚੜ੍ਹਾਉਣ ਨਾਲ। ਇਸ ਤੋਂ ਇਲਾਵਾ ਪੰਜਵਾਂ ਕੋਈ ਕਾਰਨ ਨਹੀਂ ਹੈਗਾ। ਇਹੀ ਚਾਰ ਕਾਰਨ ਆ ਜਿਨ੍ਹਾਂ ਨਾਲ ਐਚ ਆਈ ਵੀ ਹੁੰਦੀ ਆ। ਇਸ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਕਿਸੇ ਵੀ ਐਚ ਆਈ ਵੀ ਪ੍ਰਭਾਵਿਤ ਵਿਅਕਤੀ ਨਾਲ ਆਪਾਂ ਨੂੰ ਭੇਦਭਾਵ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਸਗੋਂ ਸਪੋਰਟ ਕਰਨੀ ਚਾਹੀਦੀ, ਸਹਿਯੋਗ ਕਰਨਾ ਚਾਹੀਦਾ, ਕਿਉਂਕਿ ਇਸ ਬਿਮਾਰੀ ਵਿੱਚ ਬੰਦਾ ਮੈਂ ਮਾਨਸਿਕ ਤੌਰ 'ਤੇ ਜ਼ਿਆਦਾ ਪਰੇਸ਼ਾਨ ਹੋ ਜਾਂਦਾ, ਕਿਉਂਕਿ ਲੋਕਾਂ ਦੇ ਜਦੋਂ ਭੇਦਭਾਵ ਦਾ ਸ਼ਿਕਾਰ ਹੁੰਦਾ। ਤਾਂ ਸਾਨੂੰ ਸਾਰਿਆਂ ਨੂੰ ਅਪੀਲ ਆ ਵੀ ਇਹ ਚਾਰ ਕਾਰਨਾਂ ਤੋਂ ਇਲਾਵਾ ਐਚ ਆਈ ਵੀ ਨਹੀਂ ਫੈਲਦੀ।
ਸਰ, ਜੇ ਮਤਲਬ ਹੁਣ ਜੇ ਕੋਈ ਪੀੜਿਤ ਹੋ ਜਾਂਦਾ, ਇਹ ਕੋਈ ਪਰਿਵਾਰ ਵੀ ਕਈ ਵਾਰੀ ਹੁੰਦਾ ਵੀ ਸ਼ਿਕਾਰ ਹੋ ਜਾਂਦਾ, ਵੀ ਉਹਦੇ ਦੌਰਾਨ ਦੇ ਵਿੱਚ ਇਹ ਹੋ ਸਕਦਾ ਵੀ ਜੜ੍ਹ ਤੋਂ ਵੀ ਜਿਹੜੀ ਖਤਮ ਕੀਤੀ ਜਾ ਸਕਦੀ ਬਿਮਾਰੀ?
ਇਹ ਬਿਮਾਰੀ ਜੜ੍ਹ ਤੋਂ ਨਹੀਂ ਖਤਮ ਕੀਤੀ ਜਾ ਸਕਦੀ। ਦਵਾਈ ਲੈਣ ਨਾਲ ਮਰੀਜ਼ ਦੀ ਜ਼ਿੰਦਗੀ ਬਹੁਤ ਵਧੀਆ ਕੱਟਦੀ ਹੈ ਅਤੇ ਉਹਨੂੰ ਬਿਮਾਰੀਆਂ ਤੋਂ ਬਚਤ ਰਹਿੰਦੀ ਹੈ। ਜੇ ਮਰੀਜ਼ ਲਗਾਤਾਰ ਦਵਾਈ, ਜੜ੍ਹ ਤੋਂ ਵਾਇਰਸ ਨਹੀਂ ਖਤਮ ਹੁੰਦਾ, ਦਵਾਈ ਸਾਰੀ ਉਮਰ ਖਾਣੀ ਪੈਂਦੀ ਹੈ ਐਚ I ਵੀ ਦੀ।
ਕਿੰਨੇ ਮਤਲਬ ਸਾਰੀ ਉਮਰ ਹੀ ਚੱਲੇਗੀ, ਕੋਈ ਸਾਲ ਦੀ ਕੋਈ ਹੋਗੀ ਹੈ?
ਨਹੀਂ, ਇਹ ਬੰਦ ਨਹੀਂ ਹੁੰਦੀ। ਇੱਕ ਵਾਰ ਜਿਹਦੀ ਸ਼ੁਰੂ ਹੋ ਗਈ, ਉਹਦੀ ਸਾਰੀ ਉਮਰ ਚੱਲੇਗੀ, ਬੰਦ ਨਹੀਂ ਹੁੰਦੀ। ਇਹ ਮਰੀਜ਼ ਦੀ ਸਰੀਰਕ ਹਾਲਤ ਅਤੇ ਮਾਨਸਿਕ ਹਾਲਤ ਸੁਧਰ ਜਾਂਦੀ ਹੈ ਦਵਾਈ ਖਾਣ ਨਾਲ, ਜਿਹਦੇ ਨਾਲ ਉਹ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਉਹਦੇ ਦੁਆਰਾ ਪੀੜ ਪੈਦਾ ਹੋ ਜਾਂਦੀ ਹੈ ਅਤੇ ਉਹ ਫਿਰ ਚੰਗੀ ਅਤੇ ਬਿਹਤਰ ਜ਼ਿੰਦਗੀ ਜੀ ਸਕਦਾ।
ਇਹ ਸਾਰੀਆਂ ਜਾਣਕਾਰੀਆਂ ਡਾਕਟਰ ਸਾਹਿਬ।
ਲੋਕਾਂ ਨੂੰ ਅਸੀਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਇਸ ਬਿਮਾਰੀ ਪ੍ਰਤੀ ਵੱਧ ਤੋਂ ਵੱਧ ਜਾਗਰੂਕ ਹੋਵੋ, ਕਿਉਂਕਿ ਇਸ ਦੀ ਜਾਣਕਾਰੀ ਵਿੱਚ ਹੀ ਇਲਾਜ ਹੈ। ਤਾਂ ਲੋਕਾਂ ਨੂੰ ਵੱਧ ਤੋਂ ਵੱਧ ਜਾਣਕਾਰੀ ਜਿਹੜੀ ਆ ਹਾਸਲ ਕਰਨੀ ਚਾਹੀਦੀ ਹੈ ਪ੍ਰੋਫੈਸ਼ਨਲ ਬੰਦਿਆਂ ਤੋਂ, ਨਾ ਕਿ ਸੋਸ਼ਲ ਮੀਡੀਆ ਤੋਂ, ਕਿਉਂਕਿ ਉੱਥੇ ਕਈ ਤਰੀਕੇ ਦੀ ਜਾਣਕਾਰੀ ਕਈ ਵਾਰੀ ਗਲਤ ਰੂਪ ਵਿੱਚ ਆਪਣੇ ਅੱਗੇ ਆ ਜਾਂਦੀ ਹੈ। ਤਾਂ professional I C T C centre ਹੈਗੇ ਜਿੱਥੇ ਫ੍ਰੀ ਸਲਾਹ ਮਸ਼ਵਰਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ। ਤਾਂ Firozpur ਜ਼ਿਲ੍ਹੇ ਵਿੱਚ ਤਿੰਨ I C T C centre ਆਪਣੇ ਹੈਗੇ ਆ, ਉੱਥੇ ਜਾ ਕੇ ਆਪਾਂ ਕਾਉਂਸਲਰ ਨਾਲ ਸਲਾਹ ਮਸ਼ਵਰਾ ਕਰ ਸਕਦੇ ਹਾਂ, ਜਾਂ ਇਸ ਤੋਂ ਇਲਾਵਾ ਐਚ I we AIDS the toll free number ਜਿਹੜਾ ਹੈਗਾ ਇੱਕ ਹਜ਼ਾਰ ਸਤਾਨਵੇਂ, ਉਹਦੇ 'ਤੇ ਗੱਲਬਾਤ ਕਰ ਸਕਦੇ ਹਾਂ।
ਸਰ, ਸਲਾਹ ਦੇ ਨਾਲ ਨਾਲ ਦਵਾਈ ਵੀ ਜਿਹੜੀ ਹੈ ਬਿਲਕੁਲ ਫ੍ਰੀ ਮਿਲ?
ਦਵਾਈ ਵੀ ਫ੍ਰੀ ਹੈ, ਐਚ I we test we free ਹੈ। ਜੇ ਕਿਸੇ ਦਾ ਟੈਸਟ ਪੋਜ਼ੀਟਿਵ ਆ ਜਾਂਦਾ, ਉਹਦੀ ਇਲਾਜ ਵੀ ਸਾਰਾ ਫ੍ਰੀ ਆਫ ਕੋਸਟ ਹੈ।
ਇਹ ਸਰ, ਜੇ ਮਤਲਬ ਕੋਈ ਐਚ I ਵੀ ਪੀੜਿਤ ਆ ਜਾਂਦਾ, ਉਹਦੀ ਜਿਹੜੀ ਪਛਾਣ ਹੈ ਇਹ ਗੁਪਤ ਰੱਖੀ ਜਾਂਦੀ ਹੈ ਜਾਂ?
ਬਿਲਕੁਲ, ਜਿਹੜਾ H I V AIDS act ਹੈਗਾ ਉਹਦੇ ਤਹਿਤ ਇਹ ਮਤਲਬ ਸਰਕਾਰ ਦੀਆਂ ਅਤੇ ਕਾਨੂੰਨ ਦੇ ਮੁਤਾਬਿਕ ਹਰੇਕ ਦੀ ਜਿਹੜੀ ਪ੍ਰਾਈਵੇਸੀ ਰੱਖੀ ਜਾਂਦੀ ਹੈ। ਕਿਸੇ ਦਾ ਵੀ ਰਿਜ਼ਲਟ ਕਿਸੇ ਨੂੰ ਜ਼ਾਹਿਰ ਨਹੀਂ ਕੀਤਾ ਜਾਂਦਾ ਵੀ ਉਹ ਬੰਦਾ ਐਚ I we positive ਆ, ਅਤੇ ਸਾਰੀ ਗੱਲਬਾਤ ਜਿਹੜੀ ਗੁਪਤ ਰੱਖੀ ਜਾਂਦੀ ਹੈ।
ਸਰ, ਤੁਹਾਡਾ ਸ਼ੁਭ ਨਾਮ?
ਅੰਮ੍ਰਿਤਪਾਲ ਸਿੰਘ ਜੀ।
ਇਹ ਸੀ ਸਾਡੇ ਨਾਲ ਅੰਮ੍ਰਿਤਪਾਲ ਜੀ, ਜਿਨ੍ਹਾਂ ਨੇ ਦੱਸਿਆ ਵੀ ਅੱਜ ਜਿਹੜਾ ਸੈਮੀਨਾਰ ਲਗਾਇਆ ਗਿਆ, ਇਹ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਜਿਹੜਾ ਸੈਮੀਨਾਰ ਲਗਾਇਆ ਗਿਆ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਆ ਐਚ I ਵੀ ਜਿਹੜੇ ਪੇਸ਼ੈਂਟ ਆ Firozpur 'ਚ ਵੀ ਦੇਖੇ ਗਏ ਨੇ, ਕਿਉਂਕਿ ਭਾਵੇਂ ਜੇਲ੍ਹ ਦੇ ਅੰਦਰ ਹੋਵੇ ਤੇ ਚਾਹੇ ਜਾਂ ਹਸਪੀਟਲ ਵਿੱਚ ਹੋਵੇ, ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਪੇਸ਼ੈਂਟ ਆ ਉਹ ਐਚ I we positive ਜਿਹੜੇ ਆ ਉਹ ਉਹ ਦੇਖਣ ਨੂੰ ਮਿਲਦੇ ਤੇ ਆਪਣਾ ਇਲਾਜ ਜਿਹੜਾ ਉਹ ਇੱਥੇ ਕਰਵਾਉਂਦੇ ਦਿਖਾਈ ਦੇ ਰਹੇ ਆ। ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਭਾਵੇਂ ਟੈਸਟ ਦੀਆਂ ਹੋਣ, ਦਵਾਈਆਂ ਦੀਆਂ ਹੋਣ, ਬਿਲਕੁਲ ਮੁਫਤ ਜਿਹੜਾ ਇਲਾਜ ਆ ਉਹ ਇਸ ਬਿਮਾਰੀ ਦਾ ਜਿਹੜਾ ਕੀਤਾ ਜਾਂਦਾ ਤੇ ਲੋਕਾਂ ਨੂੰ ਵੀ ਦੱਸਿਆ ਜਾਂਦਾ ਵੀ ਜੇ ਮ, ਕਿਸੇ ਨਾਲ ਖੁਦਾ ਨਾ ਖਾਸਤਾ ਜੇ ਉਹਨਾਂ ਨੂੰ ਇਸ ਤਰ੍ਹਾਂ ਦੀ ਬਿਮਾਰੀ ਦਾ ਕੋਈ ਸ਼ੱਕ ਹੁੰਦਾ ਤੇ ਉੱਥੇ ਆਪਣੇ ਟੈਸਟ ਕਰਾ ਸਕਦਾ। ਉਹਨਾਂ ਦੀ ਪਛਾਣ ਵੀ ਜਿੱਥੇ ਗੁਪਤ ਰੱਖੀ ਜਾਂਦੀ ਹੈ ਤੇ ਉੱਥੇ ਜਿਹੜੀਆਂ ਦਵਾਈਆਂ ਵੀ ਜਿਹੜੀਆਂ ਮੁਫਤ ਇੱਥੇ ਮਿਲਦੀਆਂ ਨੇ, ਤਾਂ ਜੋ ਉਹਨਾਂ ਦਾ ਇਲਾਜ ਜਿਹੜਾ ਵਧੀਆ ਤਰੀਕੇ ਨਾਲ ਹੋ ਸਕੇ ਤੇ ਉਹਨਾਂ ਦੀ ਜਾਨਾਂ ਜਿਹੜੀਆਂ ਕੀਮਤੀ ਉਹ ਬਚਾਈਆਂ ਜਾ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur.